ਨਾਲੇ ਕਹਿੰਦੀ ਜੰਗ ਮੁੱਕ ਗਈ, ਮਖਾਂ ਰਾਲ ਫੇਰ ਖੜਾਕ ਲਿਆ ਹੋਇਆ ਇੱਧਰ। ਮੈਂ ਕਹਿੰਦਾ ਫੇਰ ਛੱਡਤਾ ਬੰਬ ਬੁੰਬ ਉਹਨਾਂ ਨੇ।
ਬੰਬ ਤਾਂ ਛੱਡਿਆ ਸੀ ਅਗਲੇ ਨੇ, ਪਰ ਨਰਾਲੇ ਬਾਬੇ ਨੇ ਕੋਈ ਨੁਕਸਾਨ ਨਹੀਂ ਹੋਣ ਦਿੱਤਾ, ਉੱਤੀ ਤਬਾਹ ਕਰਤਾ। ਬੰਬ ਮਾਰੇ ਸੀ ਉਹਨਾਂ ਨੇ ਦੋ।
ਰਾਤ?
ਹਾਂ, ਨਰਾਲਾ ਬਾਬਾ ਜੀ ਛੱਤ ਤੇ ਸੀ, ਸੈਰ ਕਰਦੇ ਸੀ, ਉਂਗਲ ਨਾਲ ਹੀ ਤਬਾਹ ਕਰ। ਫਿਰ ਛੱਡੀ ਉਹਨਾਂ ਨੇ ਮਿਸਾਲ। ਮਿਸਾਲ ਤਾਂ ਫਿਰ ਛੱਡੀ ਇਹ ਜੀ, ਕੰਨੀਂ ਹੱਥ ਲਵਾ ਕੇ ਨਰਾਲੇ ਬਾਬੇ ਜੀ ਨੇ ਐਂ ਕਰਕੇ ਕੱਟ
ਫੇਰ?
ਫਿਰ ਨੁਕਸਾਨ ਨਹੀਂ ਕੋਈ ਹੋਣ ਦਿੱਤਾ। ਕਿਹਾ ਸੀ ਨਾ ਵੀ ਜੰਗ ਲੱਗਣ ਨਹੀਂ ਦਿੰਦੇ, ਤਾਂ ਲੱਗਣ ਨਹੀਂ ਦਿੱਤੀ। ਹੁਣ ਸੱਤ ਹੱਥ ਹੀ ਲਾਏ ਹੋਏ ਨੇ, ਸੱਤ ਹੱਥ ਹੀ ਖਿੱਚਦੇ ਨੇ ਮਿਸਾਲ ਨੂੰ, ਤਾਂ ਸ਼ੀਸ਼ੇ 'ਚ ਕੈਦ ਕਰਕੇ ਰੱਖਣਗੇ। ਨਰਾਲਾ ਬਾਬਾ ਕਹਿੰਦੇ ਇਹਨੂੰ ਕੈਦ ਕਰ ਦਿਓ ਸ਼ੀਸ਼ੇ 'ਚ ਬੰਦ।
ਲੋਕਾਂ ਨੂੰ ਦਿਖਾਉਣ ਵਾਸਤੇ?
ਲੋਕਾਂ ਨੂੰ ਦਿਖਾਉਣ ਵਾਸਤੇ ਵੀ ਆਹ ਸਿੱਟੀ ਸੀ।
ਹੈ ਭਾਈ?
ਹਾਂ।
ਗੁੱਸਾ ਤਾਂ ਨਹੀਂ ਕਰਦੀ ਗੱਲ ਦਾ?
ਨਾ।
ਜੀਭ ਵਾਲੀ ਗੋਲੀ ਗਾਲੀ ਤਾਂ ਨਹੀਂ ਕਰਦੀ ਕਿਤੇ?
ਉਹ ਕਾਹਦੇ ਵਾਸਤੇ ਹੁੰਦੀ ਆ?
ਸਾਡੇ ਸੰਗਰੂਰ ਲਾਈਨ ਤਾਂ ਲੱਗੀ ਹੋਈ ਸਰਕਾਰੀ ਕਿੱਡੀ ਵੱਡੀ।
ਨਹੀਂ, ਹੁੰਦੀ ਕਾਹਦੇ ਵਾਸਤੇ? ਹੈਂ? ਕਾਹਦੇ ਵਾਸਤੇ ਹੁੰਦੀ ਆ?
ਆਹੀ ਜਿਹੜੇ ਲੱਛਣ ਤੇਰੇ ਨੇ, ਜੀਭ ਵਾਲੀ ਗੋਲੀ ਕਰਦੇ ਨੇ ਇਹ ਕੰਮ। ਜਾਂ ਫਿਰ ਤੂੰ ਮਹਾਭਾਰਤ ਵੱਧ ਦੇਖਦੀ ਆ ਭਾਈ।
ਉਹ ਨਹੀਂ ਚਾਚਾ ਜੀ, ਮੈਂ ਤਾਂ ਤੈਨੂੰ ਅਸਲੀਅਤ ਦੱਸੀ ਹੈਗੀ ਵੀ ਸਾਡਾ ਨਰਾਲਾ ਬਾਬਾ ਐਵੇਂ ਕੰਮ ਕਰਦਾਗਾ, ਐਵੇਂ ਦੁਨੀਆ ਦੀ, ਐਵੇਂ ਦੁਨੀਆਦਾਰੀ ਨਾਲ ਖੇਡਦਾਗਾ ਉਹ, ਐਵੇਂ ਖੇਡਦਾ।
ਓਏ ਰਹਿਣ ਦੇ ਭਾਈ, ਤੁਸੀਂ ਤਾਂ ਮੇਰੇ ਸਾਲੇ ਮਹਾਭਾਰਤ ਦੇਖਦੇ ਹੁਣ ਤੁਹਾਡਾ ਹੋ ਗਿਆ ਦਿਮਾਗ ਖਰਾਬ। ਲੈ ਦੁਰਯੋਧਨ ਬਣਾ ਰੱਖਿਆ ਉਹ।
ਤੂੰ ਨਹੀਂ ਯਕੀਨ ਕਰਨਾ ਚਾਚਾ ਜੀ, ਨਾ ਕਰੋ। ਸਾਨੂੰ ਸਾਡੇ ਮਹਾਂਪੁਰਸ਼ ਤੇ ਪੂਰਾ ਯਕੀਨ ਆ ਭਾਈ। ਹਾਂ, ਸਾਰਿਆਂ ਦੇ ਦੁੱਖ ਸੁੱਖ 'ਚ ਖੜਦਾ।